ਅਕਾ ਮੈਂ ਹਰਜੀਤ ਸਿੰਘ ਬਲਾਰਾ ਸ਼ਰੋਬਣੀ ਅਕਾਲੀ ਦਲ ਅੱਜ ਸੂਬੇ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਜੀ ਮਾਨ ਦੇਸ਼ ਦੇ ਹੋਮ ਮਿਨਿਸਟਰ ਮਾਨਯੋਗ ਅਮੀਸ਼ਾ ਜੀ ਨੂੰ ਮਿਲ ਕੇ ਆਏ ਉਸ ਮੀਟਿੰਗ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਜੀ ਪ੍ਰੈਸ ਵਾਰਤਾ ਨੂੰ ਸੰਬੋਧਿਤ ਕਰ ਰਹੇ ਸਨ ਔਰ ਜੋ ਗੱਲਾਂ ਉਹਨਾਂ ਪ੍ਰੈਸ ਕਾਨਫਰੰਸ ਵਿੱਚ ਕਹੀਆਂ ਔਰ ਥੋੜੀ ਦੇਰ ਪਹਿਲੇ ਜਿਹੜਾ ਮਿਨਿਸਟਰੀ ਆਫ ਹੋਮ ਅਫੇਅਰ ਦਾ ਪ੍ਰੈਸ ਰਿਲੀਜ਼ ਆਇਆ ਉਸ ਪ੍ਰੈਸ ਰਿਲੀਜ਼ ਨੇ ਸੂਬੇ ਦੇ ਕਈ ਝੂਠਾ ਦਾ ਪਰਦਾ ਫਾਸ਼ ਕੀਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸਨ ਵੀ ਐਸਟੀਆਰਐਫ ਵਿੱਚ 1 ਰੁਪਿਆ ਨਹੀਂ ਪਿਆ ਕੋਈ 1200 ਕਰੋੜ ਰੁਪਇਆ ਕੋਈ ਵਜ਼ੀਰ ਕਹਿੰਦਾ ਇੰਨੇ ਪਏ ਨੇ ਅੱਜ ਮੀਟਿੰਗ ਦੇ ਦੌਰਾਨ ਇਸ ਪ੍ਰੈਸ ਨੋਟ ਦੇ ਹਿਸਾਬ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਗਿਆ ਕਿ ਤੁਹਾਡੇ ਕੋਲ ਐਸਟੀਆਰ ਆਫ ਦੇ 12589.59 ਕਰੋੜ ਰੁਪਏ ਨੇ ਤੁਸੀਂ ਉਹ ਵਰਤੋ ਹੁਣ ਮੁੱਖ ਮੰਤਰੀ ਸਾਹਿਬ ਦੱਸਣਗੇ ਕਿ ਦੇਸ਼ ਦਾ ਹੋਮ ਮਿਨਿਸਟਰ ਸਾਹਿਬ ਝੂਠ ਮਾਰ ਰਹੇ ਨੇ ਇਹ ਪ੍ਰੈਸ ਨੋਟ ਝੂਠ ਮਾਰ ਰਹੇ ਨੇ ਕਿ ਤੁਹਾਡੀ ਸਰਕਾਰ ਦੇ ਵਜ਼ੀਰ ਝੂਠ ਮਾਰ ਰਹੇ ਨੇ ਕਿ ਤੁਸੀਂ ਝੂਠ ਮਾਰ ਰਹੇ ਹੋ ਕਿ ਸੀਏਜੀ ਦੀ ਰਿਪੋਰਟ ਮਾਰਚ 2023 ਦੀ ਝੂਠ ਮਾਰ ਰਹੀ ਹੈ ਜਿਨ ਨੇ ਇਹ ਗੱਲ ਕਹੀ ਸੀ ਕਿ ਸੂਬੇ ਕੋਲ ਪੈਸੇ ਪੈ ਨਹੀਂ ਹਮ ਸਰਕਾਰ ਦੱਸੇ ਇਹ ਪੈਸੇ ਕਿੱਥੇ ਗਏ ਇਹ ਪੈਸੇ ਤੁਸੀਂ ਖੁਰਦਪੁਰ ਕਰ ਗਏ ਇਹ ਪੈਸੇ ਤੁਸੀਂ ਡਕਾਰ ਗਏ ਇਹ ਪੈਸੇ ਤੁਸੀਂ ਐਡਵਰਟਾਈਜ਼ਮੈਂਟ ਤੇ ਲਾਤੇ ਬੋਰਡ ਤੇ ਲਾਤੇ ਤਕੀਆਂ ਤੇ ਲਾਤੇ ਕਿੱਥੇ ਗਏ ਉਹ ਪੈਸੇ ਦੂਜੀ ਗੱਲ ਜਿਹੜੇ ਕੱਲ ਵੀ ਵਿਧਾਨ ਸਭਾ ਚ ਮੁੱਖ ਮੰਤਰੀ ਸਾਹਿਬ ਵੀ ਕਹਿ ਰਹੇ ਸਨ ਇਹਨਾਂ ਦੇ ਵਜ਼ੀਰ ਵੀ ਕਹਿ ਰਹੇ ਸਨ ਕਿ 1600 ਕਰੋੜ ਚੋਂ ਸਾਨੂੰ 1 ਰੁਪਿਆ ਨਹੀਂ ਆਇਆ ਜਦ ਕਿ ਅੱਜ ਹੋਮ ਮਿਨਿਸਟਰੀ ਸਟੇਟਮੈਂਟ ਕਹਿ ਰਹੀ ਹੈ 805 ਕਰੋੜ ਰੁਪਏ ਆਲਰੇਡੀ ਰਿਲੀਜ਼ ਹੋ ਗਏ ਨੇ ਦੱਸੋ ਜੀ ਉਹ ਪੈਸੇ ਕਿੱਥੇ ਨੇ ਫਿਰ ਹੋਮ ਮਿਨਿਸਟਰ ਸਾਹਿਬ ਤੋਂ ਉਠਵਾ ਰਹੇ ਨੇ ਕੀ ਆ ਤੁਸੀਂ ਪ੍ਰੈਸ ਕਾਨਫਰੰਸ ਚਾਕੇ ਜੋ ਹੋਮ ਮਿਨਿਸਟਰ ਸਾਹਿਬ ਨੇ ਤੁਹਾਨੂੰ ਦੋ ਗੱਲਾਂ ਦਸੀਆਂ 12 13 12589 ਕਰੋੜ ਤੇ 805 ਕਰੋੜ ਇਹਦੇ ਬਾਰੇ ਤੁਸੀਂ ਕੁਝ ਦੱਸਿਆ ਪ੍ਰੈਸ ਕਾਨਫਰੰਸ ਚ ਤੁਸੀਂ ਤੇ ਇਹ ਕਿਹਾ ਮੀਟਿੰਗ ਬਹੁਤ ਸ਼ਾਨਦਾਰ ਮਾਹੌਲੇ ਚ ਹੋਈ ਇਹ ਸ਼ਾਨਦਾਰ ਮਾਹੌਲ ਤੀਜੀ ਗੱਲ ਇੱਕ ਹੋਰ ਬਲੰਡਰ ਸੂਬੇ ਦੀ ਸਰਕਾਰ ਦਾ ਇਸ ਪ੍ਰੈਸ ਨੋਟ ਦੇ ਹਿਸਾਬ ਨਾਲ ਸੂਬੇ ਦੇ ਵਿੱਚ 3 ਤੋਂ ਲੈ ਕੇ 6 ਸਤੰਬਰ 2025 ਤੱਕ ਕੇਂਦਰ ਦੀ ਟੀਮਾਂ ਆਈਆਂ ਸਰ ਔਰ ਇਹ ਸਟੇਟਮੈਂਟ ਕਹਿ ਰਹੀ ਏ ਕਿ ਅੱਜ ਤੱਕ ਅੱਜ 30 ਸਤੰਬਰ ਹੋ ਗਈ ਏ ਮਹੀਨਾ ਹੋ ਗਿਆ ਲਗਭਗ ਅੱਜ ਤੱਕ ਸੂਬੇ ਦੀ ਸਰਕਾਰ ਨੇ ਡਿਟੇਲ ਮੈਮੋਰੰਡਮਲੀ ਭੇਜਿਆ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਸੀਂ ਫਿਰ ਦੱਸੋਗੇ ਕਿ ਉਹ ਹੋਮ ਮਿਨਿਸਟਰ ਝੂਠ ਬੋਲ ਰਿਹਾ ਹੈ ਕਿ ਤੁਹਾਡੇ ਵਜ਼ੀਰ ਝੂਠ ਬੋਲ ਰਹੇ ਨੇ ਤੁਸੀਂ ਝੂਠ ਬੋਲਿਓ ਤੁਹਾਡੇ ਅਫਸਰ ਝੂਠ ਬੋਲ ਰਹੇ ਨੇ ਤੁਹਾਡਾ ਅਮਲਾ ਝੂਠ ਬੋਲ ਰਿਹਾ ਹੈ ਕਿ ਤੁਸੀਂ ਅਜੇ ਇੱਕ ਮਹੀਨਾ ਹੋ ਗਿਆ ਹੈ उसी रिपोर्ट नहीं भेजी मैं ए, ए, एक गल तो अब सिद्ध हो गया कि, कि जो प्रेस कानफ्रेंस मुख्यमंत्री साहब का व्यवहार थी वह यह सिद्ध कर देर हजार करोड़ रुपए लगभग इस खुद बुर कर गई है अठ सौ पांच करोड़ जो केंद्र को आया उस सूबे की सरकार दसे किए और इस चीज की रिस्पोंसिबिलिटी फिक्स होिम्मेवारी फिक्स हो, हो केंद्र को हजे तक डिटेल मेमोरेंडम क्यों नहीं गया सत श्री अभियान